ਘਰੇ ਆ ਗਏ ਮੇਰੇ ਸਾਲੇ, ਉਹਨਾਂ ਦੇ ਪਿੰਡ ਆ ਗਏ, ਰੱਜੇ ਸਾਰੇ ਹੀ ਐ। ਇੱਕ ਬਾਹਲਾ ਸ਼ਰਾਬੀ ਹੋ ਗਿਆ। ਜਦੋਂ ਗੱਡੀ ਘਰੇ ਵੜੀ, ਹੁਣ ਬੁੜੀਆਂ ਨੂੰ ਤਾਂ ਪਤਾ ਸੀ ਬਾਪੂ ਮਰ ਗਿਆ, ਤੇ ਉਹਨਾਂ ਨੇ ਭਾਈ ਮੰਜਾ ਡਾਹ ਲਿਆ, ਲਿਆ ਕੇ ਗੱਡੀ ਕੋਲੇ ਬਾਪੂ ਨੂੰ ਲਾਉਣਗੇ। ਉਹ ਕਹਿੰਦਾ ਡਰਾਈਵਰ ਪਹਿਲੇ ਇਹਨੂੰ ਫੜੋ, ਪਹਿਲੇ ਇਹਨੂੰ ਲਾਓ ਭੈਣ ਦੇ ਨੂੰ, ਇਹ ਜ਼ਿਆਦੇ ਆ। ਉਹਨਾਂ ਨੇ ਚੱਕਿਆ, ਚੱਕ ਕੇ ਉਹ ਮੰਜੇ ਤੇ ਰੱਖਤਾ ਬਾਪੂ ਵਾਲੇ ਤੇ, ਬੁੜੀਆਂ ਨੇ ਢੱਕਤਾ ਬਾਈ। ਬੁੜੀਆਂ ਉਹਨੂੰ ਰੋਣ ਲੱਗ ਗਈਆਂ ਬਹਿ ਕੇ। ਉਹ ਮੇਰੇ ਸਾਲੇ ਪਰਾਂ ਹੋ ਕੇ ਪੈਗ ਲਾਉਣ ਲੱਗਾ, ਡਰਾਈਵਰ ਲਾ ਲਓ ਪੈਗ, ਕੋਈ ਕੋਈ ਨਹੀਂ, ਜਿਹੜਾ ਕੁਛ ਹੋਣਾ ਸੀ ਹੋ ਗਿਆ, ਹੁਣ ਹੋਰ ਕੀ ਆ, ਹੁਣ ਕਿਹੜਾ ਬਾਸ ਦੀ ਗੱਲ ਹੈ। ਤੇ ਚੱਲ ਡਰਾਈਵਰ ਸੰਸਕਾਰ ਤੇ ਆਇਓ। ਉਹ ਕਹਿੰਦਾ ਚੰਗਾ ਬਾਈ। ਉਹਨਾਂ ਨੇ ਦੋ ਦੋ ਪੈਗ ਲਾਏ, ਪੈਸੇ ਫੜੇ, ਮਾਰਿਆ ਗੇੜ, ਤੁਰ ਗਏ। ਬਾਪੂ ਡਿੱਗੀ ਜੀ ਹੈ, ਕਿਸੇ ਨੂੰ ਕੋਈ ਪਤਾ ਨਹੀਂ। ਉਹਨਾਂ ਨੇ ਗਾਂਹ ਆ ਕੇ ਟਾਇਰ ਪੈਂਚਰ ਹੋ ਗਿਆ ਨੇੜੇ ਆ ਕੇ, ਉਹ ਟਾਇਰ ਪੈਂਚਰ ਹੋ ਗਿਆ, ਸਾਲੇ ਨੇ ਪੈਂਚਰ ਹੀ ਬਾਣੀਆਂ ਦੇ ਘਰੇ ਲਾਤੀ ਗੱਡੀ ਲਿਆ ਕੇ। ਜਾਂ ਤਾਂ ਪੈਂਚਰ ਲਾਉਣ ਲੱਗਦੇ ਤਾਂ ਵੀ ਪਤਾ ਲੱਗ ਜਾਂਦਾ, ਜਿੱਕ ਜੁੱਕ ਕੱਢਦੇ ਵੀ ਬਾਪੂ ਤਾਂ ਆਹ ਪਿਆ। ਚਲੋ ਘਰੇ ਲਾਤੀ ਗੱਡੀ, ਉਹ ਬੁੜੀਆਂ ਰੋਈ ਗਈਆਂ ਉਹਨੂੰ। ਚਾਰ ਕੁ ਵਜੇ ਸਾਡੀਆਂ ਬੁੜੀਆਂ ਨੂੰ ਆਦਤ ਹੁੰਦੀ ਹੈ, ਜਿਹੜਾ ਮਰਿਆ ਹੁੰਦਾ ਉਹਦੇ ਘਰ ਵਾਲੀ ਜਾ ਕੇ ਚਾਹ ਪੁੱਛਦੀ ਹੁੰਦੀ ਹੈ, ਉੱਠ ਚਾਹ ਪੀ ਲਾ। ਹੁਣ ਜਦੋਂ ਗਈ ਤੜਕੇ ਬੇਬੇ ਹਨਾ, ਉੱਠ ਜਵਾਕ ਕਹਿੰਦੇ ਚਾਹ ਪੀ ਲਾ, ਉਹ ਕਹਿੰਦਾ ਪਹਿਲਾਂ ਪਾਣੀ ਲਿਆਓ। ਜਦੋਂ ਉਹਨੇ ਇੰਨੀ ਗੱਲ ਕਹੀ, ਬੇਬੇ ਨੇ ਸਿੱਟਿਆ ਗਲਾਸ, ਬੇਬੇ ਸੱਤਰ ਤੇ ਹੋ ਗਈ। ਤੇਰਾ ਯਾਰ ਉੱਠ ਕੇ ਬਹਿ ਗਿਆ। ਜਦੋਂ ਉੱਠ ਕੇ ਬਹਿ ਗਿਆ, ਜਿਹੜੀਆਂ ਆਸੇ-ਪਾਸੇ ਬੈਠੀਆਂ ਸੀ ਉਹਨਾਂ ਨੇ ਵੀ ਸਲਾ ਲਏ ਗਿੱਟੇ ਇੱਕ ਦੂਜੇ ਦੇ ਉੱਤੋਂ ਦੀ ਜਾਣ ਵੀ ਆਹ ਕੀ ਗੱਲ ਬਣ ਗਈ, ਇਹ ਤਾਂ ਭੈਂਦਣਾ ਜਿਉਂਦਾ ਹੋ ਗਿਆ। ਇੱਕ ਨੇ ਭੱਜੀ ਜਾਂਦੀ ਨੇ ਮਗਰ ਦੇਖ ਲਿਆ, ਸੜਕ 'ਚ ਬੈਠੀਆਂ ਘਰੋਂ ਬਾਹਰ ਗਈਆਂ, ਆ ਕੇ ਬਾਪੂ ਤੋਂ ਉੱਠ ਖੜਿਆ। ਉਹ ਦੂਜੀ ਕਹਿੰਦੀ ਬਾਪੂ ਦੇ ਦਾੜੀ ਵੀ ਕਾਲੀ ਆ ਗਈ। ਉਹ ਕਹਿੰਦੀ ਕਿਉਂ? ਕਹਿੰਦੀ ਮੈਂ ਦੇਖਿਆ ਦਾੜੀ ਕਾਲੀ ਐ। ਉਹ ਕਹਿੰਦੇ ਭੈਣ ਦੇ ਦਾੜੀ ਕਿਵੇਂ ਕਾਲੀ ਹੋ ਗਈ ਉਹਦੀ? ਉਦੋਂ ਨੂੰ ਘਰ ਵਾਲੇ ਉਹ ਮੁੰਡੇ ਵੀ ਉੱਠ ਖੜੇ, ਰੌਲਾ ਪੈਂਦਾ ਵੇਖ ਕੇ। ਉਹ ਕਹਿੰਦਾ ਕੀ ਹੋ ਗਿਆ ਜਿੰਦਿਆ ਏ? ਆ ਪਤਾ ਨਹੀਂ ਯਾਰ, ਮੈਨੂੰ ਦੇਖ ਕੇ ਹੀ ਭੱਜ ਗਈਆਂ। ਕਹਿੰਦਾ ਮੈਂ ਉੱਠਿਆ, ਕਹਿੰਦਾ ਚੀਕਾਂ ਹੀ ਮਾਰਨ ਲੱਗ ਗਈਆਂ ਯਾਰ। ਉਹ ਕਹਿੰਦਾ ਯਾਰ ਕਮਾਲ ਹੋ ਗਈ, ਉਹ ਗਏ, ਉਹ ਕੀ ਹੋ ਗਿਆ ਬੇਬੇ? ਉਹ ਕਹਿੰਦੇ ਤੁਹਾਡਾ ਬਾਪੂ ਉੱਠ ਖੜਿਆ। ਉਹ ਕਹਿੰਦਾ ਕਾਹਨੂੰ ਜ਼ਿੰਦਾ ਉੱਠਿਆ? ਉਹ ਜ਼ਿੰਦਾ ਕਿਉਂ, ਤੁਹਾਡਾ ਬਾਪੂ ਆ ਕੇ ਉੱਥੇ ਉੱਠ ਖੜੀ, ਆਤਮਾ ਬੋਲੀ ਐ। ਉਹ ਕਹਿੰਦਾ ਆਏ ਕਿਵੇਂ ਬੋਲ ਪੂ? ਜਦੋਂ ਆਏ ਅੰਦਰ ਅਖੇ ਆ ਮੰਜੇ ਤੇ, ਅਖੇ ਤਾਂ ਮੈਂ ਪਿਆ ਸੀ। ਅਖੇ ਤੂੰ ਪਿਆ ਸੀ ਤੇ ਤੁਹਾਡਾ ਬਾਪੂ ਕਿੱਥੇ ਆ? ਜਦੋਂ ਆਸੇ ਪਾਸੇ ਦੇਖਿਆ ਕਿ ਤੁਹਾਡੀ ਭੈਣ ਨੂੰ ਬਾਪੂ ਲਿਆਂਦਾ ਹੀ ਨਹੀਂ। ਤੇ ਉਹ ਕਹਿੰਦੇ ਅਸੀਂ ਇਹਨੂੰ ਹੀ ਰੋਈ ਗਈਆਂ ਸਾਰੀ ਰਾਤ। ਉਹ ਕਹਿੰਦਾ ਕਿ ਸੁਣਦਾ ਤਾਂ ਮੈਨੂੰ ਵੀ ਸੀ ਸੁੱਤੇ ਪਏ ਨੂੰ ਚੀਕਾਂ ਜੀਆਂ। ਕਹਿੰਦਾ ਮੈਂ ਕਿਹਾ ਚੱਲ ਬਾਪੂ ਨੂੰ ਰੋਂਦੀਆਂ, ਮੈਨੂੰ ਕੀ ਪਤਾ ਮੇਰੇ ਸਰਾਣੀ ਰੋਈ ਜਾਂਦੀਆਂ ਬੈਠੀਆਂ।